ਆਹ ਕੰਮ ਵੇਖੋ ਨਿਊ ਅੰਮ੍ਰਿਤਸਰ 'ਚ, ਇਹ ਬੱਚੇ ਕਿੱਦਾਂ ਤੰਗ ਪਰੇਸ਼ਾਨ ਕਰਦੇ ਨੇ, ਨਾਲ ਜਨਾਨੀਆਂ ਨੇ, ਕੋਈ ਵੀ ਆਉਂਦਾ ਵਾ ਕਿਸ ਤਰ੍ਹਾਂ ਨਾਲ ਤੰਗ ਪਰੇਸ਼ਾਨ ਕਰ ਰਹੇ। ਇੱਧਰ ਆ ਨਿਆਣਾ ਨਿੱਕਾ ਜਿਹਾ, ਆਹ ਵੇਖੋ, ਕੋਈ ਆਉਂਦਾ ਜਦੋਂ ਘੇਰ ਲੈਂਦੇ ਆ, ਕਿਸੇ ਨੂੰ ਗੱਲ ਨਹੀਂ ਕਰਨ ਦਿੰਦੇ। ਨਿਊ ਅੰਮ੍ਰਿਤਸਰ ਨਿਊ ਅੰਮ੍ਰਿਤਸਰ ਇੱਕ ਬੱਚਾ ਉਹ ਗੱਡੀ ਵਾਲੇ ਨੂੰ ਤੰਗ ਕਰਨ ਡਿਆ, ਇੱਕ ਉਹ ਪਰੇ ਆ ਵੇਖੋ ਇਹਨਾਂ ਦਾ ਟੋਲਾ ਬੈਠਾ ਵਾ, ਉਹ ਜਨਾਨੀਆਂ ਦਾ, ਇੱਕ ਆ ਥੱਲੇ ਘੇਰ ਕੇ ਬੈਠੀ ਆ, ਵੇਖੋ ਕਿੱਦਾਂ। ਇਹ ਇੱਕ ਉਹ ਆ ਗਈ ਹੋਰ ਨਿਆਣਾ ਚੁੱਕਿਆ, ਤੇ ਇੱਕ ਉਹ ਤੁਰਿਆ ਜਾਂਦਾ ਹੋਵੇ, ਕਿੱਦਾਂ ਤੰਗ ਕਰਨ ਡਿਆ, ਮਗਰ ਪੈ ਗਿਆ ਵੇਖੋ। ਇੱਦਾਂ ਲੋਕਾਂ ਨੂੰ ਤੰਗ ਕਰਦੇ ਨੇ, ਕੱਪੜੇ ਖਿੱਚਦੇ ਨੇ। ਉਹ ਵੇਖੋ, ਆਹ ਆਹ ਵੇਖੋ ਹਰਕਤਾਂ ਇਹਨਾਂ ਦੀਆਂ। ਇਹ ਬੱਚਿਆਂ ਦੀ ਪੜ੍ਹਨ ਦੀ ਉਮਰ ਆ। ਇਹ ਆਹ ਵੇਖੋ, ਇਹ ਗਰੋਹ ਨੇ, ਇੱਦਾਂ ਹੀ ਗੈਂਗ ਘੁੰਮਦੇ ਨੇ। ਉਹ ਟੋਲਾ ਇਹਨਾਂ ਦਾ ਬੈਠਾ ਹੋਵੇ ਬੂਟਿਆਂ ਥੱਲੇ, ਨਿਊ ਅੰਮ੍ਰਿਤਸਰ ਮਾਰਕੀਟ ਦੇ ਵਿੱਚ। ਔਰ ਛੋਟੇ ਛੋਟੇ ਬੱਚੇ ਆ, ਇੱਕ ਉਹ ਗੱਡੀ ਦੇ ਵਿਚਾਲੇ ਆ, ਤੇ ਕੱਲ੍ਹ ਨੂੰ ਕੋਈ ਇਹਨਾਂ ਨੂੰ ਪੁੱਛੇ ਤੇ ਫਿਰ ਭੱਜਣਾ ਜਦੋਂ ਜ਼ੋਰ 'ਚ ਕਿਤੇ ਵੱਜ ਕੇ ਨੁਕਸਾਨ ਵੀ ਹੋ ਸਕਦਾ। ਔਰ ਉਹ ਬੱਚਾ ਇੱਕ ਛੋਟਾ ਜਿਹਾ ਸੜਕ ਵਾਲੇ ਬੰਨੇ ਆ। ਵੇਖੋ ਉਹ ਗੱਡੀ ਵਾਲੇ ਦੇ ਨਾਲ ਚੰਬੜ ਗਈ, ਗੱਡੀ ਖਲੋਤੀ ਆਣ ਕੇ ਉੱਥੋਂ ਭੱਜ ਕੇ ਕੁੜੀ ਆਈ ਹੈ, ਉਹ ਗੱਡੀ ਵਾਲੇ ਨੂੰ ਤੰਗ ਕਰਨ ਦੀ। ਵੇਖੋ ਆਹ ਲੋਕ ਕਿਤੇ ਨਾ ਕਿਤੇ ਸਿਆਣੇ ਹੋ ਗਏ ਆ। ਆ ਲਓ, ਆਹ ਟੋਲਾ ਫੇਰ ਉੱਧਰ ਚੱਲਿਆ ਜੇ। ਆ ਵੇਖਿਆ ਤੰਗ ਕਰਦੇ ਲੋਕਾਂ ਦੀਆਂ ਗੱਡੀਆਂ ਨੂੰ ਚੰਬੜ ਜਾਂਦੇ ਆ। ਦੇਖੋ ਜੀ ਕਿੱਦਾਂ ਨਿਊ ਅੰਮ੍ਰਿਤਸਰ ਲੋਕਾਂ ਨੂੰ ਤੰਗ ਕਰਦੇ ਆ। ਵੇਖੋ ਇੱਕ ਆਹ ਵਾ, ਇੱਕ ਉਹ ਜੇ ਮੁੰਡਾ ਭੱਜਿਆ ਜਾਂਦਾ। ਜੇ ਇਹਨਾਂ ਨੂੰ ਬਾਲ ਵਿਭਾਗ ਨੇ ਫੜਿਆ ਤੇ ਲੋਕਾਂ ਨੇ ਕਹਿਣਾ ਵੀ ਬੱਚਿਆਂ ਨੂੰ ਐਵੇਂ ਫੜ ਲਿਆ, ਤੇ ਅੱਜ ਕੱਲ੍ਹ ਸਕੂਲਾਂ ਦੇ ਵੀ ਕਹਿ ਦਿੰਦੇ ਵੀ ਪਾਤੇ ਅਸੀਂ। ਆਹ ਵੇਖੋ ਕਿੱਦਾਂ ਤੰਗ ਕਰਦੇ, ਕਮਾਲ ਆ ਭਾਈ। ਇਹ ਸਾਰੇ ਬਾਹਰ ਦੇ ਗੈਰ ਪੰਜਾਬੀ ਆ। ਆਹ ਵੇਖੋ, ਵੇਖਿਆ ਹੁਣ ਜਦੋਂ ਇਹਨਾਂ ਨੂੰ ਫੜਨਾ ਵਾ ਬਾਲ ਵਿਭਾਗ ਨੇ ਤੇ ਇਹਨਾਂ ਕਹਿਣਾ ਵੀ ਨਾ ਸਾਡਾ ਤੇ ਉੱਦਾਂ ਹੀ ਨਾਂ ਲਾਈ ਜਾਂਦੇ, ਸਾਡਾ ਤੇ ਕੋਈ ਲੈਣ ਦੇਣ ਹੀ ਨਹੀਂ ਆ। ਤੰਗ ਇਹਨਾਂ ਸਾਰੇ ਬੰਨੇ ਕਰਨਾ। ਲਓ ਕੁੜੀ ਦੂਜੇ ਬੰਨੇ ਚਲ ਗਈ।
ਆਹ ਦੇਖੋ, ਆ ਗਈ ਕੁੜੀ ਫੇਰ।
ਲਓ ਜੀ ਆਹ ਵੇਖੋ, ਆਹ ਡਿਆ ਜੇ ਇੱਕ,
ਆ ਜਾਂਦੀ।
ਮਤਲਬ ਕਿੰਨੀ ਲਾਪਰਵਾਹੀ ਨਾਲ ਬੱਚਿਆਂ ਨੂੰ ਛੱਡਿਆ ਇਹਨਾਂ ਨੇ, ਇੱਦਾਂ ਤੰਗ ਕਰਦੇ ਲੋਕਾਂ ਨੂੰ।
ਓਕੇ ਦੇ ਮੋਟਰਸਾਈਕਲ।
ਇਹ ਉਹ ਵੇਖੋ, ਕੁੜੀ ਆ ਚੱਲ ਗਈ ਜੇ। ਲੋਕੀ ਮੈਂ ਵੇਖਣ ਡਿਆ ਬੜੇ ਸਿਆਣੇ ਹੋ ਗਏ ਆ ਵੀ ਪੈਸੇ ਨਹੀਂ ਦਿੰਦੇ। ਬੜੀ ਵਧੀਆ ਗੱਲ ਲੱਗੀ ਮੈਨੂੰ ਵੀ ਸਾਡੇ ਵੱਲੋਂ ਛੇੜੀ ਮੁਹਿੰਮ ਕਿਤੇ ਨਾ ਕਿਤੇ ਸਫਲ ਹੋਈ। ਇਹ ਉਹ ਗੱਡੀ ਆ ਗਈ, ਉਹ ਚੱਲ ਗਿਆ ਜਾ ਦੂਜਾ ਵੇਖੋ ਮਗਰ ਉਹ ਵੇ। ਮੈਂ ਪੂਰੇ ਇੱਕ ਘੰਟੇ ਤੋਂ ਵਾਚ ਕਰਨ ਡਿਆ ਵੀ ਲੋਕ ਬਹੁਤ ਅਵੇਅਰ ਹੋ ਗਏ ਆ, ਬਹੁਤ ਸਿਆਣੇ। ਉਹ ਦੂਜੀ ਗੱਡੀ ਵੱਲ ਚੱਲ ਗਿਆ ਜੀ। ਉਹ ਵੈਰੀ ਗੁੱਡ। ਆਹ ਤੇ ਸਿਆਣਪ ਆ ਨਾ ਲੋਕਾਂ 'ਚ। ਅਸੀਂ ਸਾਨੂੰ ਵੀ ਖੁਸ਼ੀ ਹੋਈ ਵੀ ਜਿਹੜੀ ਅਸੀਂ ਮੁਹਿੰਮ ਛੇੜੀ ਸੀ, ਸਾਡੀ ਸਫਲ ਹੋ ਗਈ। ਉਹ ਕੁੜੀ ਵੇਖੋ, ਉਹ ਡਈ ਗੱਡੀ ਸ਼ੀਸ਼ਾ ਖੜਕਾਉਣ, ਗੱਡੀ ਮਗਰ ਭੱਜਦੀ, ਮਤਲਬ ਹਟਦੇ ਹੀ ਨਹੀਂ, ਗੱਡੀ ਮਗਰ ਭੱਜਣ ਡਈ ਸੀ ਕੁੜੀ ਵੇਖੋ। ਉਹ ਟੋਲਾ ਬੈਠਾ ਜਿਹਦੇ, ਉਹ ਨਿੱਕਾ ਜਿਹਾ ਨਿਆਣਾ ਇਹਨਾਂ ਦਾ ਸੜਕ 'ਤੇ ਘੁੰਮਣ ਡਿਆ ਜੇ। ਉਹ ਵੇਖੋ, ਉਹ ਮਾਵਾਂ ਬੈਠੀਆਂ ਇਹਨਾਂ ਦੀਆਂ, ਇੱਦਾਂ ਹੀ ਤਿੰਨ ਚਾਰ ਤੁਰੀਆਂ ਫਿਰਦੀਆਂ। ਹਾਂਜੀ ਭਾਜੀ, ਕਿੱਦਾਂ ਇਹ ਗੱਲ ਸਹੀ ਆ, ਇੱਦਾਂ ਬੱਚਿਆਂ ਕੋਲ ਭੀਖ ਮੰਗਵਾਈ ਜਾ ਰਹੀ ਜਿਹੜੀ?
ਨਹੀਂ ਜੀ, ਬਹੁਤ ਗਲਤ ਗੱਲ ਆ ਇਹ। ਬੱਚੇ ਵਿਚਾਰਿਆਂ ਨੂੰ ਕਿਤੇ ਸਕੂਲੇ ਪਾਓ, ਕੁਛ ਕੰਮ ਹੋਰ ਕਰੋ, ਇਹ ਸਾਡੇ ਦੇਸ਼ ਦਾ ਭਵਿੱਖ ਆ। ਪਰ ਇੱਦਾਂ ਦੇ ਇਨਸਲਟ ਹੁੰਦੀ ਆ ਆਪਣੀ।
ਇਹ ਸਾਰੇ ਹੈ ਗੈਰ ਪੰਜਾਬੀ ਜੇ, ਪੰਜਾਬੀ ਨਹੀਂ ਜੇ ਕੋਈ ਵੀ।
ਤੇ ਫਿਰ ਤੇ ਇਹਨਾਂ ਨੂੰ ਵੈਸੇ ਹੀ ਉਹਨਾਂ ਨੂੰ ਤੋਰ ਦੇਣਾ ਚਾਹੀਦਾ ਵਾਪਸ ਜਿੱਧਰੋਂ ਆਏ।
ਇਹ ਆਪਣੀਆਂ ਸਟੇਟਾਂ 'ਚ ਕਰਨਾ ਇਹ ਕੰਮ, ਇੱਥੇ ਪੰਜਾਬੀ ਬਦਨਾਮੀ ਪੰਜਾਬ ਦੀ ਹੁੰਦੀ।
ਹਾਂ, ਨਹੀਂ ਜੀ, ਇੱਥੇ ਇੱਥੇ
ਦੂਜੀ ਗੱਲ ਇਹ ਤੁਸੀਂ ਵੇਖੋ ਵੀ ਇਹ ਇੱਥੇ ਕਿੱਦਾਂ ਗੱਡੀਆਂ ਮਗਰ ਭੱਜਦੇ, ਕੋਈ ਵੀ ਹਾਦਸਾ ਹੋ ਸਕਦਾ।
ਮੈਂ ਨਾ ਜੀ ਗੱਡੀਆਂ ਨੂੰ ਜ਼ੋਰ ਜ਼ੋਰ ਦੀ ਮਾਰਦੇ ਆ ਕਿ ਖੋਲ ਖੋਲ।
ਖੁਸ਼ੀ ਵਾਲੀ ਗੱਲ ਇਹ ਆ ਆ ਖੁਸ਼ੀ ਵਾਲੀ ਗੱਲ ਇਹ ਵੀ ਆਪਾਂ ਜਿਹੜੀ ਮੁਹਿੰਮ ਚਲਾਈ ਸੀ ਨਾ, ਆ ਲੋਕ ਅਵੇਅਰ ਹੋ ਗਏ।
ਹਾਂ, ਉਹਦਾ ਬਹੁਤ ਸਾਰਾ।
ਸਾਨੂੰ ਇਸ ਗੱਲ ਦੀ ਬੜੀ ਸੰਤੁਸ਼ਟੀ ਮਿਲੀ ਵੀ ਲੋਕ ਬਹੁਤ ਘੱਟ ਪੈਸੇ ਦਿੰਦੇ ਹੁਣ।
ਇਹਨਾਂ ਨੇ ਘੱਟੋ ਘੱਟ ਦਸ ਬਾਰਾਂ ਗੱਡੀਆਂ ਖੜਕਾਈਆਂ ਨੇ, ਪਰ ਪੈਸਾ ਕਿਸੇ ਨੇ ਦਿੱਤਾ।
ਹਾਂ ਹਾਂ, ਬਹੁਤ ਸਿਆਣਪ ਲੋਕਾਂ 'ਚ, ਬਹੁਤ ਲੋਕਾਂ ਨੂੰ, ਮਤਲਬ ਮੈਨੂੰ ਬੜੀ ਖੁਸ਼ੀ ਹੋਈ ਵੀ ਇਹ ਮੁਹਿੰਮ ਜਿਹੜੀ ਆਪਣੀ ਸਕਸੈਸਫੁਲ ਹੋ ਰਹੀ ਆ।
ਵਧੀਆ ਗੱਲ। ਹੂੰ। ਜੇ ਨਾ ਲੋਕ ਪੈਸੇ ਦੇਣ ਤਾਂ ਆਪੇ ਨਾ ਮੰਗਣ।
ਬਿਲਕੁਲ ਆਪੇ ਚੱਲ ਜਾਣਾ, ਸਭ ਤੋਂ ਵੱਡੀ ਗੱਲ ਹੈ ਨਾ।